ਸਾਲ 2024 ਦੀ ਆਮਦ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਨਤਮਸਤਕ ਹੋਈਆਂ ਅਤੇ ਉਹਨਾਂ ਅਕਾਲ ਪੁਰਖ ਦੇ ਚਰਨਾਂ 'ਚ ਹਾਜ਼ਰੀ ਭਰੀ। ਇਸ ਮੌਕੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਉਹ ਖੁਸ਼ਕਿਸਮਤ ਹਨ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਮੱਥਾ ਟੇਕ ਕੇ ਕਰ ਰਹੇ ਹਨ ਅਤੇ ਉਹਨਾਂ ਪੰਜਾਬ ਅਤੇ ਦੇਸ਼ ਭਰ ਦੀ ਖੁਸ਼ਹਾਲੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ।
ਨਵਾਂ ਸਾਲ 2024 ਸਾਰਿਆਂ ਲਈ ਖੁਸ਼ੀਆਂ ਭਰਪੂਰ ਰਵੇ। 2023 ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਗਿਆ ਤੇ ਮੈਂ ਇਹੀ ਅਰਦਾਸ ਕਰਾਂਗੇ। ਅੱਜ ਅਸੀਂ ਗੁਰੂ ਘਰ ਇੱਥੇ ਦਰਸ਼ਨਾਂ ਲਈ ਆਏ ਹਰਿਮੰਦਰ ਸਾਹਿਬ ਔਰ ਇਹੀ ਅਰਦਾਸ ਕਰਨੀ ਕਿ 2024 ਸਾਰੇ ਸਾਡੇ ਪੰਜਾਬੀਆਂ ਦੇ, ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀਆਂ ਅਤੇ ਦੇਸ਼ ਵਾਸੀਆਂ ਦੇ ਸਮੁੱਚੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਹਰ ਇੱਕ ਨੂੰ ਕਾਰੋਬਾਰਾਂ 'ਚ ਵਾਧੇ ਹੋਣ, ਹਰ ਇੱਕ ਦੇ ਪਰਿਵਾਰ ਸੁਖੀ ਰਹਿਣ, ਧੀਆਂ ਪੁੱਤ ਤਰੱਕੀ ਕਰਨ। ਇਹੀ ਸਾਡੀ ਅੱਜ ਅਰਦਾਸ ਹੈ ਪਰਮਾਤਮਾ ਦੇ ਘਰ ਅੱਗੇ ਤੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ।
ਆਪਾਂ ਸ਼੍ਰੀ ਹਰਿਮੰਦਰ ਸਾਹਿਬ ਆਏ ਆ ਤੇ ਇੱਥੇ ਆ ਕੇ ਸਾਡਾ ਮਨ ਹਲਕਾ ਹੋ ਜਾਂਦਾ ਹੈ ਕਿ ਭਗਵਾਨ ਕੋ ਇੱਥੇ ਆ ਕੇ ਆਪਾਂ ਹਰ ਇੱਕ ਚੀਜ਼ ਮੰਗ ਸਕਦੇ ਹਾਂ ਤੇ ਆਪਾਂ ਫਿਰ ਭਗਵਾਨ ਕੋ ਕਿਉਂ ਨਹੀਂ ਆਉਂਦੇ? ਭਗਵਾਨ ਕੋ ਆ ਕੇ ਹਰ ਇੱਕ ਚੀਜ਼ ਮੰਗੋ ਤੇ ਭਗਵਾਨ ਤੁਹਾਨੂੰ ਦੇਗਾ। ਤਾਂ ਕਰਕੇ ਭਗਵਾਨ ਦੇ ਅੱਗੇ ਹੱਥ ਜੋੜੋ, ਸਾਰਾ ਕੁਝ ਦੇਣਗੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਅਸੀਂ ਰਾਜਪੁਰਾ ਸ਼ਹਿਰ ਤੋਂ ਆਏ ਹਾਂ ਜੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅਸੀਂ ਹਰ ਸਾਲ ਆਉਂਦੇ ਹਾਂ ਤੇ ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ।
ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਭ ਦਾ ਜੋ ਨਵਾਂ ਸਾਲ ਚੜ੍ਹਿਆ, ਸਭ ਨੂੰ ਹੈਪੀ ਨਿਊ ਇਅਰਸ। ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਾਰੇ ਦੇਸ਼ ਦੇ ਦੀਆਂ ਸਭ ਅਮਨ ਸ਼ਾਂਤੀ ਨਾਲ ਰਹਿਣ, ਆਪਸ 'ਚ ਪਿਆਰ ਮੁਹੱਬਤ ਨਾਲ ਰਹਿਣ। ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਏ ਤਲਵੰਡੀ ਭਾਈ ਤੋਂ ਜੀ। ਹਾਂਜੀ, ਹਰ ਵਾਰੀ ਆਉਂਦੇ ਹਾਂ ਜੀ। ਸੰਗਤ ਵਾਧੂ ਹੈ ਜੀ, ਪੈਰ ਰੱਖਣ ਨੂੰ ਥਾਂ ਨਹੀਂ ਹੈਗਾ। ਨਵਾਂ ਸਾਲ ਸ਼ੁਰੂ ਹੋ ਰਿਹਾ, ਬਸ ਤਰੱਕੀਆਂ ਬਖਸ਼ੇ ਸਾਰਿਆਂ ਨੂੰ।
ਬਸ ਨਵੇਂ ਸਾਲ ਹੈ ਸਾਰਿਆਂ ਲਈ ਖੁਸ਼ੀਆਂ ਭਰਿਆ ਰਵੇ, ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ, ਪਰਮਾਤਮਾ ਸਭ ਦਾ ਸਰਬੱਤ ਦਾ ਭਲਾ ਜੀ। ਬਾਕੀ ਮੇਰੀ ਇਹੋ ਰਿਕੁਐਸਟ ਹੈ, ਜਿਹੜੇ ਨੌਜਵਾਨ ਨਸ਼ਿਆਂ ਤੋਂ, ਬਸ ਨਸ਼ਿਆਂ ਤੋਂ ਬਚਾ ਰੱਖੇ ਪਰਮਾਤਮਾ। ਬਾਕੀ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਸ਼ੁਕਰ ਹੈ ਜੀ, ਬੜੀ ਬਾਬਾ ਜੀ ਦੀ ਬਹੁਤ ਮਿਹਰ ਹੈ ਤੇ ਹਰ ਸਾਲ ਇਸ ਤੋਂ ਵੀ ਜ਼ਿਆਦਾ ਹੀ ਹੈ ਜੀ। ਮੇਰੀ 48 ਏਜ ਹੋ ਗਈ ਹੈ, ਅੱਜ ਤੱਕ ਦੇਖ ਰਹੇ ਹਾਂ ਹਰ ਸਾਲ ਰੌਣਕ ਵੱਧਦੀ ਰਹੀ ਹੈ। ਇਹ ਬੜੀ ਬਾਬਾ ਦੀਪ ਸਿੰਘ, ਧੰਨ ਗੁਰੂ ਰਾਮਦਾਸ ਦੀ ਬਹੁਤ ਮਿਹਰ ਹੈ ਜੀ।
ਰੌਣਕਾਂ ਸਾਡੇ ਕੋਲ ਤਾਂ ਹਰ ਵੇਲੇ 24 ਘੰਟੇ ਦੀ ਰੌਣਕ ਹੈਗੀ ਹੈ ਗੋਲਡਨ ਟੈਂਪਲ ਦੀ।
ਮਤਲਬ ਜਿਸ ਲਈ ਮਰਜ਼ੀ ਆ ਜਾਓ, ਰਾਤ ਨੂੰ ਆਓ, ਦਿਨੇ ਆਓ, ਰੌਣਕ ਹੀ ਰੌਣਕ ਹੈ। ਬਸ ਸਭ ਲਈ ਖੁਸ਼ੀਆਂ ਭਰਿਆ ਹੈ। ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਅੱਗੋਂ ਵੀ ਹੋਣੀਆਂ ਸਭ ਦੀਆਂ, ਇੱਥੋਂ ਹੀ ਹੋਣੀਆਂ ਆ ਕੇ।
ਪੁਰਾਣਾ ਸਾਲ 2023 ਜਿਸ ਨੂੰ ਕਹਿ ਰਹੇ ਨੇ ਅਲਵਿਦਾ, ਔਰ ਨਵੇਂ ਸਾਲ 2024 ਨੂੰ ਆਗਮਨ ਕਰਦਿਆਂ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ, ਆਪਣੀਆਂ ਭੁੱਲ ਬਖਸ਼ ਰਹੀਆਂ ਨੇ ਤੇ ਨਵੇਂ ਸਾਲ ਦੇ ਵਿੱਚ ਝੋਲੀਆਂ ਆਪਣੀਆਂ ਭਰ ਰਹੀਆਂ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਆ ਕੇ। ਜੇ ਸੰਗਤ ਦੀ ਗੱਲ ਕਰ ਲਈਏ, ਹੁੰਮ ਹੁਮਾ ਕੇ ਸੰਗਤ ਵੱਡੀ ਤਾਦਾਦ ਵਿੱਚ ਪਹੁੰਚੀ ਹੈ ਤੇ ਸਾਡੀ Fastway ਟੀਮ ਵੱਲੋਂ ਵੀ ਇਸ ਨਵੇਂ ਸਾਲ ਦੇ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਢੇਰ ਸਾਰੀਆਂ ਖੁਸ਼ੀਆਂ। ਆਉਣ ਵਾਲੇ ਸਾਲ 'ਚ ਤੁਸੀਂ ਐਸਾ ਇਤਿਹਾਸ ਰੱਖੋ ਕਿ ਤੁਹਾਡੀ ਯਾਦਗਾਰੀ ਬਣੇ। ਅਸੀਂ ਇਹੀ ਚੀਜ਼ ਚਾਹੁੰਦੇ ਹਾਂ ਕਿ ਸਾਰੇ ਆਪਣੇ ਮਿਲ ਜੁਲ ਕੇ ਰਹਿਣ ਤੇ ਸੰਗਤ ਵੱਲੋਂ ਵੀ ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ। ਅੱਜ ਨੌਜਵਾਨਾਂ ਨੂੰ ਇੱਕੋ ਸੁਨੇਹਾ ਦਿੱਤਾ ਹੈ ਕਿ ਨਸ਼ਿਆਂ ਤੋਂ ਮੁਕਤ ਰਹਿ ਕੇ ਆਪਣੇ ਸਮਾਜ ਦੀ ਵਧੀਆ ਸਿਰਜਣਾ ਕਰਨ, ਤਾਂ ਜੋ ਸਾਡੇ ਸਮਾਜ ਦਾ, ਪੰਜਾਬ ਦਾ ਨਾਮ ਉੱਭਰ ਕੇ ਅੱਗੇ ਆਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।